ਗਾਵਹਿ ਗੁਣ ਵਰਨ ਚਾਰ ਖਟ ਦਰਸ਼ਨ।
ਸਤਿਗੁਰ ਨਾਨਕ ਦੇਵ ਦੇ ਗੁਣਾਂ ਨੂੰ ਚਾਰ ਵਰਨ ਖੱਤਰੀ, ਬ੍ਰਾਹਮਣ, ਸੂਦ, ਵੈਸ ਗਾਉਂਦੇ ਐ। ਖੜ ਦਰਸ਼ਨ, ਜੋਗੀ, ਜੰਗੋਂ, ਸਰੇਵੜੇ, ਸੰਨਿਆਸੀ ਤੇ ਦਰਵੇਸ਼ ਸਾਰੇ ਗਾ ਰਹੇ ਹਨ।
ਬ੍ਰਹਮਾਦਿਕ ਸਿਮਰੰਥ ਗੁਣਾ।
ਬ੍ਰਹਮਾ ਜੀ ਤੋਂ ਆਦ ਲੈ ਕੇ ਜਿਹੜੇ ਉਹਦੇ ਪੁੱਤਰ ਹਨਗੇ, ਸਾਰੇ ਨਾਰਦ ਤੁੰਬਰ ਆਦਿਕ ਸਾਰੇ ਗੁਣਾਂ ਨੂੰ ਸਿਮਰੰਥ Simran ਕਰਦੇ ਉਚਾਰਦੇ ਹਨ।
ਗਾਵੈ ਗੁਣ ਸੀਸ ਸਹਸ ਜਿਹਵਾ ਰਸ।
ਸ਼ੇਸ਼ ਨਾਗ ਜੀ ਵੀ ਗੁਣਾਂ ਨੂੰ ਮਹਾਰਾਜ ਨੂੰ ਗਾਉਣ ਦਾ ਗੁਰੂ ਨਾਨਕ ਸਾਹਿਬ ਦਿਆਂ ਨੂੰ ਹਜ਼ਾਰ ਜਿਸ ਦਾ ਮੁਖ ਹੈ ਤੇ ਜਿਹਦੀ ਰਸਨਾ ਦੋ ਹਜ਼ਾਰ ਹੈ, ਰਸ ਪ੍ਰੇਮ ਦੇ ਨਾਲ ਗੁਣਾਂ ਨੂੰ ਗਾਉਂਦਾ ਹੈ।
ਆਦਿ ਅੰਤ ਲਿਵ ਲਾਗ ਧੁਨਾ।
ਆਦਿ ਤੋਂ ਲਾ ਕੇ ਜਦੋਂ ਸ੍ਰਿਸ਼ਟੀ ਰਚੀ ਹੈ ਤੇ ਅੰਤ ਤੱਕ ਮਹਾਰਾਜ ਸਾਹਿਬ ਦੀ ਜੋਤ ਸਰੂਪ ਨੂੰ ਜਾਣ ਕੇ ਲਿਵ ਲਾ ਕੇ ਧੁਨੀ ਬੰਨੀ ਰੱਖਦਾ Simran ਦੀ, ਮਹਾਰਾਜ ਦੇ ਨਿਤ ਨਵੇਂ ਨਾਮ ਉਚਾਰਦਾ ਸ਼ੇਸ਼ ਨਾਗ।
ਗਾਵੈ ਗੁਣ
ਜੋ ਜੱਗ ਦੇ ਆਦਿ 'ਚ ਵੀ ਗੁਰੂ ਹੈ, ਜੱਗ ਦੇ ਅੰਤ ਵਿੱਚ ਵੀ ਸਤਿਗੁਰੂ ਰੂਪ ਹਨ, ਲਿਵ ਲਾ ਕੇ ਧੁਨੀ ਨਾਲ ਉਚਾਰਦਾ ਹੈ ਸੁੰਦਰ।
ਗਾਵੈ ਗੁਣ ਮਹਾਦੇਵ ਬੈਰਾਗੀ।
ਦੇਖ ਲਓ ਮਹਾਦੇਵ ਜੀ ਜੋ ਵੈਰਾਗ ਰੱਖਦੇ ਹੈ, ਮਾਇਆ ਦਾ ਤਿਆਗ ਕਰਕੇ ਅਠਾਸੀ ਅਠਾਸੀ ਹਜ਼ਾਰ ਵਰਾ ਸਮਾਧੀ ਲਾਈ ਰੱਖਦੇ ਹੈ, ਉਹ ਵੀ ਸਤਿਗੁਰੂ ਨਾਨਕ ਦੇਵ ਦੇ ਗੁਣਾਂ ਨੂੰ ਸ਼ਿਵ ਜੀ ਭਗਵਾਨ ਵੀ ਵੈਰਾਗ ਧਾਰ ਕੇ ਗਾਉਂਦੇ ਹਨ ਕਿ ਧੰਨ ਗੁਰੂ ਨਾਨਕ ਸਾਹਿਬ ਆਪ ਤੋਂ ਬਿਨਾਂ ਕਲਯੁਗ ਦਾ ਉਧਾਰ ਕਿਨ ਕਰਨਾ ਸੀ, ਆਪ ਹੀ ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ ਤਾਰਨ ਵਾਸਤੇ ਆਏ ਹੋ।
ਜਿਨ ਧਿਆਨ ਨਿਰੰਤਰ ਜਾਣਿਓ।
ਜਿਸ ਸ਼ਿਵਾ ਨੂੰ ਧਿਆਨ ਨਿਰੰਤਰ ਅੰਤਰੇ ਤੋਂ ਰਹਿਤ ਇੱਕ ਰਸ ਗੁਰੂ ਸਰੂਪ ਦਾ ਜਾਣਨਾ ਕੀਤਾ ਹੈ।
ਕਬ ਕਲ ਸੁਜਸ ਗਾਵੋ ਗੁਰ ਨਾਨਕ।
ਕਬ ਕੱਲ ਭੱਟ ਜੀ ਕਹਿੰਦੇ ਨੇ ਸ੍ਰੇਸ਼ਟ ਜਸ ਭਾਈ, ਇਹ ਸਾਰੀ ਦੁਨੀਆ ਗਾਉਂਦੀ ਹੈ, ਤੁਸੀਂ ਵੀ ਗਾਓ ਸਤਿਗੁਰੂ ਨਾਨਕ ਦੇਵ ਦਾ।
ਰਾਜ ਜੋਗ ਜਿਨ ਮਾਣਿਓ।
ਜਿਨ੍ਹਾਂ ਨੂੰ ਰਾਜ ਪ੍ਰਕਾਸ਼ ਰੂਪ ਵਿੱਚ ਜੁੜਨ ਦੇ ਆਨੰਦ ਨੂੰ ਆਪ ਮਾਨਣਾ ਕੀਤਾ, ਸਿੱਖਾਂ ਨੂੰ ਉਸ ਆਨੰਦ ਨੂੰ ਮਨਾ ਬਖਸ਼ਿਸ਼ ਕੀਤੀ ਹੈ।
ਰਾਜ ਜੋਗ ਮਾਣਿਓ।
ਹੇ ਭਾਈ, ਪ੍ਰਕਾਸ਼ ਰੂਪ ਜੁੜਨ ਦਾ ਆਨੰਦ ਗੁਰੂ ਸਾਹਿਬ ਨੇ ਆਪ ਮਾਣਿਆ ਹੈ।
ਬਸਿਓ ਨਿਰਵੈਰ ਰਿਦੰਤਰ।
ਗੁਰੂ ਸਾਹਿਬ ਨਿਰਵੈਰ ਹੈ, ਸਾਰਿਆਂ ਦੇ ਹਿਰਦਿਆਂ ਦੇ ਅੰਦਰ ਵਸ ਰਹੇ ਗੁਰੂ ਜੋਤੀ ਸਰੂਪ। ਸਿੱਖਾਂ ਦੇ ਅੰਦਰ ਨਿਰਵੈਰਤਾ ਆ ਜਾਂਦੀ, ਜਿਨ੍ਹਾਂ ਦੇ ਅੰਦਰ ਹਿਰਦੇ ਵਸਦੇ ਆ ਗੁਰੂ ਨਾਨਕ ਸਾਹਿਬ ਜੀ, ਉਹ ਕਿਸੇ ਨਾਲ ਵੈਰ ਨਹੀਂ ਕਰਦਾ, ਸੁਲ੍ਹਾ ਕੁੱਲ ਹੋ ਜਾਂਦਾ ਹੈ।
ਸ੍ਰੇਸ਼ਟ ਸਗਲ ਉਧਰੀ।
ਸਾਰੀ ਸ੍ਰਿਸ਼ਟੀ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਸਾਰੀ ਸ੍ਰਿਸ਼ਟੀ ਦਾ ਉਧਾਰ ਕਰਤਾ ਮਹਾਰਾਜ ਨੇ।
ਨਾਮ ਲੈ ਤਰਿਓ ਨਿਰੰਤਰ।
ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦਾ ਨਾਮ ਲਿਆ ਹੈ, ਉਹ ਇੱਕ ਰਾਤ ਸਾਰੇ ਹੀ ਤਰ ਗਏ, ਮੁਕਤ ਹੋ ਗਏ ਹਨ।
ਗੁਣ ਗਾਵਹਿ ਸਨਕਾਦ ਆਦਿ।
ਸਨਕ ਸਨੰਦਨ ਸਨਾਤਨ ਸੰਤ ਕੁਮਾਰ ਆਦਿਕ ਸਾਰੇ ਬ੍ਰਹਮਾ ਜੀ ਦੇ ਪੁੱਤਰ ਜਿਹੜੇ ਬਰਖਤ ਹੈ ਆਦਿ ਤੋਂ ਲਾ ਕੇ ਉਹ ਗਾਉਂਦੇ ਹੈ ਗੁਣਾਂ ਨੂੰ।
ਜਨਕਾਦ ਜੁਗਹਿ ਲਗ।
ਅਤੇ ਉਸ ਦੇ ਵਿੱਚ ਦੁਬਾਰਾ ਆਉਣ ਦਾ ਇਹਦੇ ਵਿੱਚ ਸੰਸਾ ਨਹੀਂ ਕਰਨਾ ਚਾਹੀਦਾ ਵੀ ਉਹਦੇ ਨਾਂ ਪਹਿਲਾਂ ਆਏ ਫੇਰ ਕਿਉਂ ਆ ਗਏ। ਹਰਖ ਮਰਖ ਆਕਰਖ ਪੁਨ ਪੁਨਾ ਦੀਨਤਾ ਉਕਤ, ਉਸ ਨਿੰਦਿਆ ਬਾਦ ਮੇਂ ਦੋਸ਼ ਨਹੀਂ ਉਨ ਰੁਕ ਪਨ ਰੁਕਤ। ਇਹ ਪੁਨਾ ਪੁਨਾ ਕਥਨ ਕਰਨ ਦਾ ਦੋਸ਼ ਨਹੀਂ ਹੁੰਦਾ ਜਿਸ ਤੇ ਉਸ ਉਸ ਹੋਏ ਉਸ ਦੇ ਵਿੱਚ ਕਹਿ ਰਹੇ ਹਨ।
ਜਨਕਾਦ ਜੁਗਹਿ ਲਗ।
ਜਨਕ ਆਦਿਕ ਯੁੱਗਾਂ ਯੁੱਗਾਂ ਤੱਕ ਜੋ ਨੀਵੀਂ ਜਨਕ ਆਦਿਕ ਹੋਏ ਹੈ ਸਾਰੇ ਯੁੱਗਾਂ ਤੱਕ ਮਹਾਰਾਜ ਦੇ ਗੁਣ ਨੂੰ ਗਾਉਂਦੇ ਹੈ।
ਧੰਨ ਧੰਨ ਗੁਰ ਧੰਨ।
ਧੰਨ Guru_Nanak_Dev ਸਾਹਿਬ, ਧੰਨ ਆਪਦੇ ਮਾਤਾ ਤ੍ਰਿਪਤਾ ਜੀ, ਧੰਨ ਬਾਬਾ ਕਾਲੂ ਜੀ।
ਜਨਮ ਸਕਿਅਥ ਭਲੋ ਜਗ।
ਸਨ ਜਨਮ ਉਹਨਾਂ ਦਾ ਜਗ ਧਾਰਿਆ ਸਕਾਰਥਾ ਹੈ, ਜਿਨ੍ਹਾਂ ਜਿਨੀ ਤੈਨੂੰ ਧੰਨ ਕਿਹਾ ਤਿਨ ਜਮ ਨੇੜ ਨਾ ਆਇਆ। ਸੱਚੇ ਪਾਤਸ਼ਾਹ ਧੰਨ ਹੈ ਉਹਨਾਂ ਦੇ ਮਾਤਾ, ਧੰਨ ਹੈ ਉਹਨਾਂ ਦੇ ਪਿਤਾ, ਧੰਨ ਹੈ ਉਹ ਪੁਰਖ। ਧੰਨ ਧੰਨ ਤੇ ਧੰਨ ਜਨ।
ਜਨਮ ਸਕਿਅਥ ਭਲੋ ਜਗ।
ਉਹਨਾਂ ਦਾ ਜਨਮ ਸਕਾਰਥ ਹੈ, ਭਲਾ ਹੈ ਜੱਗ ਦੇ ਵਿੱਚ ਗੁਰੂ ਸਾਹਿਬ ਨੂੰ ਜਿਨ੍ਹਾਂ ਨੇ ਧੰਨਵਾਦ ਕੀਤਾ ਹੈ।
ਪਾਤਾਲਪੁਰੀ ਜੈਕਾਰ ਧੁਨ।
ਸਤਿਗੁਰੂ ਸਾਹਿਬ ਜੀ ਲੱਖਾਂ ਪਤਾਲਾਂ ਆਕਾਸ਼ਾਂ ਨੂੰ ਪੀਰ ਦੇ ਪੁੱਤਰ ਨੂੰ ਨਾਲ ਬੇਟਾ ਲੀਤਾ, ਪੀਰ ਦਾ ਅੱਖੀ ਮੀਟ ਗਿਆ ਹਵਾਈ। ਲੱਖ ਆਕਾਸ਼ ਪਤਾਲ ਲੱਖ ਅੱਖ ਫੁਰਕ ਵੀ ਸਭ ਦਿਖਲਾਈ। ਸਾਰਿਆਂ ਥਾਵਾਂ ਜਿੱਥੇ ਗੁਰੂ ਮਹਾਰਾਜ ਸਾਹਿਬ ਜਾਂਦੇ ਸਤਿਗੁਰਾਂ ਦੀਆਂ ਸੰਗਤਾਂ ਕੜਾਹ ਪ੍ਰਸ਼ਾਦ ਕਰਕੇ ਗੁਰੂ ਸਾਹਿਬ ਦਾ ਪੂਜਨ ਕਰਦੀਆਂ। ਇਸ ਪ੍ਰਕਾਰ ਸਾਧ ਸੰਗਤ ਜੀ ਪਤਾਲਪੁਰੀ ਜਦੋਂ ਮਹਾਰਾਜ ਗਏ ਹੈ ਉੱਥੇ ਵੀ ਜੈ ਜੈਕਾਰ ਗਾ ਰਹੇ ਹਨ ਭਗਤ। ਨੌ ਨੌ
ਕਬ ਪਾਤਾਲਪੁਰੀ ਜੈਕਾਰ ਧੁਨ।
ਪਾਤਾਲਪੁਰੀ ਵਿੱਚ ਵੀ ਬਲ ਰਾਜਾ ਆਦਿਕ ਜੈ ਜੈਕਾਰ ਦੀ ਧੁਨੀ ਕਰ ਰਹੇ ਹਨ।
ਕਬ ਜਨ ਕਲ ਵਖਾਣਿਓ।
ਕਵੀ ਕੱਲ ਭੱਟ ਜੀ ਕਹਿੰਦੇ ਜਨਾਂ ਨੂੰ ਭਗਤਾਂ ਨੇ ਆਪਦੇ ਜਸ ਨੂੰ ਕਥਨ ਕੀਤਾ ਹੈ।
ਹਰ ਨਾਮ ਰਸਕ ਨਾਨਕ ਗੁਰ।
ਹੇ Guru_Nanak_Dev ਜੀ, ਆਪ ਦੁਆਰਾ ਹਰੀ ਦੇ ਨਾਮ ਦੇ ਰਸੀਏ ਹੋ ਕੇ
ਰਾਜ ਜੋਗ ਤੈ ਮਾਣਿਓ।
ਤੁਸੀਂ ਰਾਜ ਪ੍ਰਕਾਸ਼ ਰੂਪ ਯੋਗ ਆਨੰਦ ਨੂੰ ਮਾਣਿਆ ਹੈ। ਆਪ ਨਾਮ ਦੇ ਰਸੀਏ ਹੋ, ਨਾਮ ਦਾ ਰਸ ਸਿੱਖਾਂ ਨੂੰ ਦੇਣ ਵਾਲੇ ਹੋ, ਪ੍ਰਕਾਸ਼ ਰੂਪ ਜੁੜਨ ਦੇ ਆਨੰਦ ਨੂੰ ਤੁਹਾਡੀ ਕਿਰਪਾ ਕਰਕੇ ਮਾਣਿਆ ਹੈ।
ਸਤਜੁਗ ਤੈ ਮਾਣਿਓ।
ਹੁਣ ਸਤਿਗੁਰਾਂ ਨੂੰ ਚੌਹਾਂ ਯੁੱਗਾਂ 'ਚ ਗੁਰੂ ਸਰੂਪ ਨੂੰ ਕਹਿੰਦੇ ਹਨ, ਸਰਗੁਣ ਰੂਪ ਕਰਕੇ ਇੱਕੋ ਹੀ ਜੋਤ ਰੂਪ ਸਮਝਦੇ ਹਨ।
ਸਤਜੁਗ ਤੈ ਮਾਣਿਓ।
ਹੇ ਮਹਾਰਾਜ, ਸਤਿਯੁਗ ਦੇ ਵਿੱਚ ਤਾਂ ਇਸ ਪ੍ਰਕਾਰ ਆਪਦੀ ਮੌਜ ਨੂੰ ਮਾਣਨਾ ਕੀਤਾ।
ਛਲਿਓ ਬਲ ਬਾਵਨ ਭਾਇਓ।
ਜਦੋਂ ਆਪ ਨੂੰ ਭਾਇਆ ਕਿ ਦੈਂਤਾਂ ਦਾ ਰਾਜਾ ਸਵਰਗ ਦਾ ਰਾਜ ਸਾਂਭਣ ਨੂੰ ਫਿਰਦਾ ਹੈ, ਬਲ ਰਾਜਾ ਸੌਵਾਂ ਜੱਗ ਜਦੋਂ ਕਰਦਾ ਸੀ, ਉਦੋਂ ਬਾਵਨ ਰੂਪ ਧਾਰ ਕਰਕੇ ਸੱਚੇ ਪਾਤਸ਼ਾਹ ਬਲ ਰਾਜੇ ਨੂੰ ਛਲ ਕੇ ਪਤਾਲ ਦਾ ਰਾਜ ਦੇਤਾ, ਇਹ ਤੈਨੂੰ ਭਾਇਆ ਸੀ। ਸਤਿਯੁਗ 'ਚ ਬਾਵਨ ਰੂਪ ਹੋ ਕੇ ਪ੍ਰਗਟ ਹੋਏ ਆਪ।
ਤ੍ਰੇਤੈ ਤੈ ਮਾਣਿਓ।
ਫੇਰ ਮਹਾਰਾਜ ਜੀ ਤ੍ਰੇਤੇ 'ਚ ਤਾਂ ਇਸ ਤਰ੍ਹਾਂ ਮੌਜ ਨੂੰ ਮਾਣਨਾ ਕੀਤਾ।
ਰਾਮ ਰਘਵੰਸ ਕਹਾਇਓ।
ਸ੍ਰੀ ਰਾਮਚੰਦਰ ਜੀ ਰਾਘਵਾਂ ਦੀ ਬੰਸ ਦੇ ਕਹਾਉਣਾ ਕੀਤਾ ਤੁਸੀਂ।
ਦੁਆਪਰ ਕ੍ਰਿਸ਼ਨ ਮੁਰਾਰ।
ਦੁਆਪਰ 'ਚ ਆਪ ਨੂੰ ਇਉਂ ਭਾਇਆ ਕ੍ਰਿਸ਼ਨ ਜੀ ਮੁਰਦੈਨ ਦੇ ਨਾਸ ਕਰਨ ਵਾਲਾ ਸਰੂਪ।
ਕੰਸ ਕਿਰਤਾਰਥ ਕੀਓ।
ਕੰਸ ਨੂੰ ਮਾਰ ਕਰਕੇ ਉਹਨੂੰ ਕਰਤਾਰਥ ਨਿਹਾਲ ਕੀਤਾ, ਉਹਦੀ ਮੁਕਤ ਕਰ ਦਿੱਤੀ।
ਉਗਰ ਸੈਣ ਕਉ ਰਾਜ।
ਜਿਹੜਾ ਉਗਰਸੈਨ ਨਾਨਾ ਉਹਨ ਪਿਓ ਨੂੰ ਪਿਓ ਨੂੰ ਕੈਦ ਕਰ ਛੱਡਿਆ ਸੀ, ਉਸ ਨੂੰ ਜੇਲ੍ਹ ਚੋਂ ਕੱਢ ਕੇ ਉਗਰਸੈਨ ਨੂੰ ਆਪ ਨਹੀਂ ਕ੍ਰਿਸ਼ਨ ਜੀ ਨੇ ਤਖਤ ਸਾਂਭਿਆ, ਉਗਰਸੈਨ ਨੂੰ ਰਾਜ ਦੀ ਗੱਦੀ ਦੇ ਉੱਤੇ ਬਿਠਾਉਣਾ ਕੀਤਾ ਨਾਨੇ ਦੇ ਤਾਈਂ।
ਅਭੈ ਭਗਤ ਹੈ ਜਨ ਦੀਓ।
ਜਿੰਨੇ ਭਗਤ ਸਨ ਨੂੰ ਨਿਰਭੈਤਾ ਦਾ ਦਾਨ ਦਿੱਤਾ, ਐਸੀ ਕਿਰਪਾਲਤਾ ਕੀਤੀ ਦੁਆਪਰ ਵਿੱਚ।
ਕਲਯੁਗ ਪ੍ਰਮਾਣ ਨਾਨਕ ਗੁਰ।
ਜਿਵੇਂ ਤਿੰਨਾਂ ਯੁੱਗਾਂ 'ਚ ਅਵਤਾਰ ਬਾਵਨ ਜੀ ਹੋਏ, ਜਿਸ ਪ੍ਰਕਾਰ ਰਾਮਚੰਦਰ ਜੀ ਹੋਏ, ਜਿਸ ਪ੍ਰਕਾਰ ਕ੍ਰਿਸ਼ਨ ਜੀ ਹੋਏ, ਇਸੇ ਪ੍ਰਕਾਰ
ਕਲਯੁਗ ਪ੍ਰਮਾਣ ਨਾਨਕ ਗੁਰ।
ਕਲਯੁਗ ਦੇ ਵਿੱਚ ਪ੍ਰਮਾਣਿਕ ਸਤਿਗੁਰੂ ਨਾਨਕ ਦੇਵ ਰੂਪ ਆਪ ਹੋਏ।
ਅੰਗਦ ਅਮਰ ਕਹਾਇਓ।
ਇਹ ਉੱਥੇ ਤਾਂ ਉਹ ਤਿੰਨ ਤਿੰਨ ਤਿੰਨਾਂ ਯੁੱਗਾਂ 'ਚ ਤਿੰਨ ਅਵਤਾਰ ਮੁਖੀ ਹੋਏ। ਇੱਥੇ ਅੰਗਦ ਅਮਰ ਕਹਾਇਓ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਇਹ ਦਸੇ ਪਾਤਸ਼ਾਹ ਇੱਕੋ ਹੀ ਜੋਤ ਰੂਪ ਹੋ ਕੇ ਕਹਾਉਣਾ ਕੀਤਾ। ਮਹਾਰਾਜ ਆਪ ਐਸਾ ਸਰੂਪ ਧਾਰਿਆ ਹੈ ਸੰਸਾਰ ਦੇ ਕਲਿਆਣ ਕਰਨ ਵਾਸਤੇ। ਗੁਰੂ ਅੰਗਦ ਸਾਹਿਬ ਜੀ ਅੰਗ ਨਾਮ ਗਦ ਅੰਗ ਨਾਮ ਦੁੱਖ ਰਹਿਤ ਦਾ ਹੈ, ਗਦ ਨਾਮ ਦੁੱਖ ਦਾ, ਰੋਗ ਦਾ, ਦੁੱਖਾਂ ਤੋਂ ਰਹਿਤ ਕਰਨ ਵਾਲਾ ਸਰੂਪ, ਅਮਰ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਗੁਰੂ ਅਮਰਦਾਸ ਰੂਪ ਆਪ ਨੇ ਕਹਾਇਆ ਹੈ। ਦਸੇ ਪਾਤਸ਼ਾਹ ਦੇ ਰੂਪ ਆਪ ਹੀ ਹੋਏ ਹੋ।
ਸ੍ਰੀ ਗੁਰੂ ਰਾਜ ਅਬ ਚਲ ਅਟਲ।
ਫਿਰ ਸਤਿਗੁਰੂ ਆਪ ਦਾ ਜਿਹੜਾ ਰਾਜ ਹੈ ਅਚਲ ਪਦਵੀ ਨੂੰ ਦੇਣ ਵਾਲਾ, ਟਲਣ ਤੋਂ ਰਹਿਤ ਹੈ।
ਆਦਿ ਪੁਰਖ ਫੁਰਮਾਇਓ।
ਇਹ ਆਦਿ ਪੁਰਖ ਵਾਹਿਗੁਰੂ ਜੀ ਨੂੰ ਫਰਮਾਉਣਾ ਕੀਤਾ, ਆਗਿਆ ਕੀਤੀ ਹੈ। ਇਹ ਆਪ ਦਾ ਰਾਜ ਇਸ ਤਰ੍ਹਾਂ ਚੱਲ ਰਿਹਾ ਹੈ। ਇਸੇ ਪ੍ਰਕਾਰ ਸਤਿਯੁਗ ਤੋਂ
ਤੇ ਸਤਜੁਗ ਤੈ ਮਾਣਿਓ।
ਹੇ ਮਹਾਰਾਜ ਜੀ ਸਤ ਸਰੂਪ ਸਾਰਿਆਂ ਜੁੜੇ ਹੋਏ ਤਾਂ ਇਸ ਪ੍ਰਕਾਰ ਆਪ ਨੂੰ ਭਾਇਆ ਹੈ।
ਛਲਿਓ ਬਲ ਬਾਵਨ ਭਾਇਓ।
ਜਿਸ ਵੇਲੇ ਸੱਚੇ ਪਾਤਸ਼ਾਹ ਜੀ ਬਾਵਨ ਵਿਵੇਕ ਜਿਹੜਾ ਸੀ, ਜਿਨ੍ਹਾਂ ਦੇ ਹਿਰਦੇ 'ਚ ਨਿਮਰਤਾ ਦੇ ਨਾਲ ਵਿਵੇਕ ਆਇਆ ਹੈ, ਉਸ ਨੂੰ ਬਲ ਰਾਜੇ ਹੰਕਾਰ ਦੇ ਤਾਈਂ ਛੱਡ ਲਿਆ। ਵਿਵੇਕ ਦੇ ਨਾਲ ਅਗਿਆਨ ਦੀ ਨਿਵਰਤੀ ਕਰਕੇ ਹੰਕਾਰ ਦੇ ਤਾਈਂ ਛੱਡ ਲਿਆ ਹੈ, ਆਪ ਨੂੰ ਭਾਇਆ ਹੈ। ਉਹ ਤ੍ਰੇਤੇ ਵਿੱਚ ਜੋ ਤਿੰਨਾਂ ਗੁਣਾਂ ਦੇ ਸਹਿਤ ਜੀਵ ਸਨ, ਉਸ ਵੇਲੇ ਤੈਂ ਇਸ ਪ੍ਰਕਾਰ ਆਨੰਦ ਨੂੰ ਮਾਣਿਆ ਹੈ।
ਤ੍ਰੇਤੈ ਤੈ ਮਾਣਿਓ। ਰਾਮ ਰਘਵੰਸ ਕਹਾਇਓ।
ਰਾਘਵਾਂ ਦੀ ਕੁਲ ਦੇ ਵਿੱਚ ਰਾਮਚੰਦਰ ਰੂਪ ਜਿਵੇਂ ਕਹਾਇਆ ਹੈ, ਇਸ ਪ੍ਰਕਾਰ ਫਿਰ ਰਘੂ ਨਾਮ ਜੀਵ ਦਾ ਹੈ। ਜੀਵਾਂ ਦੀ ਬੰਸ ਵਿੱਚ ਜਿਹੜੇ ਸਨ ਜੀਵ, ਉਹਨਾਂ ਦੇ ਅੰਦਰ ਰਾਮ ਰਮਿਆ ਹੋਇਆ ਸਰੂਪ ਤੈਂ ਸਰੂਪ ਦਾ ਗਿਆਨ ਦੇ ਕੇ ਤਤੁਮ ਦਾ ਸੋਧਨ ਕਰਕੇ ਕਹਾਉਣਾ ਕੀਤਾ।
ਦੁਆਪਰ ਕ੍ਰਿਸ਼ਨ ਮੁਰਾਰ।
ਅਤੇ ਜਦੋਂ ਦ્વੈਤ ਕਰਕੇ ਸ੍ਰਿਸ਼ਟੀ ਪੂਰਨ ਵੇਖੀ, ਉਸ ਵੇਲੇ ਕ੍ਰਿਸ਼ਨ ਨਾਮ ਮੜੱਪਣ ਜਿਸ ਵਿੱਚ ਮੋਹ ਆਦਿਕਾਂ ਦਾ ਅਰੀ ਬਿਰਤੀ ਰੂੜ ਹੋ ਕੇ ਚੇਤਨ।
ਕੰਸ ਕਿਰਤਾਰਥ ਕੀਓ।
ਕੰਸ ਜੋ ਕਾਮ ਕ੍ਰੋਧ ਆਦਿਕ ਦੈਂਤ ਸਨ, ਉਹਨਾਂ ਵੱਲੋਂ ਜੀਆਂ ਨੂੰ ਕਰਤਾਰ ਨਿਹਾਲ ਕੀਤਾ, ਮੁਕਤ ਕੀਤਾ, ਛੁਡਾਇਆ।
ਉਗਰ ਸੈਣ ਕਉ ਰਾਜ।
ਉਗਰ ਸੈਨ ਕੋ ਰਾਜ, ਉਗਰ ਵੱਡੀ ਭਾਰੀ ਸੈਨ ਫੌਜ ਹੈ, ਫੌਜ ਹੈ ਜਿਸ ਦੀ ਦੇਵੀ ਸੰਪਦਾ, ਉਸ ਵਿਵੇਕ ਦੇ ਤਾਈਂ ਸਰੂਪ ਦਾ ਰਾਜ ਬਖਸ਼ਿਆ।
ਰਾਜ ਅਭੈ ਭਗਤ ਹੈ ਜਨ ਦੀਓ।
ਅਭੈਤਾ ਦਾ ਦਾਨ ਭਗਤਾਂ ਜਨਾਂ ਨੂੰ ਆਪ ਨੂੰ ਬਖਸ਼ਣਾ ਕੀਤਾ।
ਕਲਯੁਗ ਪ੍ਰਮਾਣ ਨਾਨਕ ਗੁਰ।
ਇਸ ਪ੍ਰਕਾਰ ਕਲਪਨਾ ਦੇ ਸਹਿਤ ਜਦੋਂ ਜੁੜੇ ਹੋਏ ਸੀ, ਉਹਨਾਂ ਜੀਆਂ ਦੀ ਕਲਿਆਣ ਵਾਸਤੇ ਨਾਨਕ ਗੁਰੂ ਰੂਪ ਨਾਨਕ ਬਿੱਤੇ ਜਸ ਮਨ ਸਾਸਾ ਨਾਨਕਾ ਅਨਕ ਰਹਿਤ ਪਰਮਾਤਮ ਜੋਈ ਨਾਨਕ ਨਾਮ ਕਹਾਵੇ ਸੋਈ ਸਰੂਪ ਹੋਇਆ।
ਅੰਗਦ ਅਮਰ ਕਹਾਇਓ।
ਅੰਗਦ ਪੱਖ ਦੇਣ ਵਾਲਾ ਸਰੂਪ, ਮਿਰਤੂ ਤੋਂ ਰਹਿਤ ਕਰਨ ਵਾਲਾ ਆਪਦਾ ਸਰੂਪ ਕਹਾਉਣਾ ਕੀਤਾ।
ਸ੍ਰੀ ਗੁਰੂ ਰਾਜ ਅਬ ਚਲ ਅਟਲ।
ਹੇ ਸਤਿਗੁਰੂ, ਆਪ ਦਾ ਰਾਜ ਅਵਚਲ ਬ੍ਰਹਮ ਸਰੂਪ ਅਚਲ ਹੈ, ਅਵਿਨਾਸੀ ਹੈ ਅਤੇ ਸੱਚੇ ਪਾਤਸ਼ਾਹ ਕਿਸੇ ਪ੍ਰਕਾਰ ਉਹਦੇ ਚਲਾਇਮਾਨ ਨਹੀਂ, ਕੁਟਸਥ ਦੀ ਨਿਆਈ ਅਚਲ ਰੂਪ ਹੋ ਤੇ ਸਿੱਖਾਂ ਦੇ ਚਿੱਤ ਨੂੰ ਅਟਲ ਕਰਨ ਵਾਲੇ ਹੋ ਆਪਦੇ ਸਰੂਪ 'ਚ।
ਆਦਿ ਪੁਰਖ ਫੁਰਮਾਇਓ।
ਇਹ ਆਦਿ ਪੁਰਖ ਰੂਪ ਹੋ ਕੇ ਆਪ ਹੀ ਫਰਮਾਉਣਾ ਕੀਤਾ, ਉਚਾਰਨਾ ਕੀਤਾ ਹੈ।
ਗੁਣ ਗਾਵੈ ਰਵਿਦਾਸ।
ਰਵਿਦਾਸ ਭਗਤ ਵੀ ਆਪਦੇ ਗੁਣਾਂ ਨੂੰ ਮਹਾਰਾਜ ਗਾਉਂਦਾ ਹੈ। ਹੋਰ ਇੱਕ ਅਰਥ ਇਸ ਦਾ ਹੈ, ਸਤਯੁਗ 'ਚ ਤੈਂ ਉਹ ਭਾਉਂਦਾ ਸੀ ਮਹਾਰਾਜ ਇਹ ਅਕਾਲ ਪੁਰਖ, ਤੈਂ ਬਲ ਨੂੰ ਛੱਡਣ ਵਾਸਤੇ ਬਾਵਨ ਅਵਤਾਰ ਤੈਨੂੰ ਭਾਇਆ ਭੇਜਿਆ ਤੈਂ। ਇਸੇ ਪ੍ਰਕਾਰ ਤ੍ਰੇਤੇ ਦੇ ਅੰਦਰ ਰਾਮਚੰਦਰ ਜੀ ਨੂੰ ਰਾਘਵਾਂ ਦੀ ਵੰਸ਼ ਵਿੱਚ ਕਹਾਉਣ ਵਾਸਤੇ ਪ੍ਰਗਟ ਕੀਤਾ। ਦੁਆਪਰ 'ਚ ਕ੍ਰਿਸ਼ਨ ਮੁਰਾਰ ਜੀ ਕੰਸ ਦੀ ਕਲਿਆਣ ਕਰਨ ਵਾਲੇ ਹੋਏ, ਉਗਰਸੈਨ ਨੂੰ ਰਾਜ ਦੇਣ ਵਾਲੇ ਭੈਤਾ ਦਾਨ ਭਗਤ ਨੂੰ ਦਿੱਤਾ। ਇਸ ਪ੍ਰਕਾਰ ਮਹਾਰਾਜ ਤੇਰੇ ਅਵਤਾਰ ਭੇਜੇ ਹੋਏ ਆਏ, ਤੈਥੋਂ ਹੀ ਬਲਰਾਮ ਦਾ ਨਾਲ ਬਾਣਾ ਤੈਂ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਚਲਾਇਆ। ਕਲਯੁਗ ਦੇ ਅੰਦਰ ਪ੍ਰਮਾਣੀਕ ਗੁਰੂ ਨਾਨਕ ਰੂਪ ਆਪ, ਗੁਰੂ ਅੰਗਦ ਰੂਪ ਆਪ, ਅਮਰਦਾਸ ਰੂਪ ਆਪ ਹੀ ਕਹਾਇਆ ਹੈ।
ਸ੍ਰੀ ਗੁਰੂ ਰਾਜ ਅਬ ਚਲ ਅਟਲ।
ਹੇ ਸਤਿਗੁਰੂ, ਆਪ ਦਾ ਰਾਜ ਜੋ ਪ੍ਰਕਾਸ਼ ਹੈ, ਅਵਚਲ ਅਵਿਨਾਸੀ ਸਰੂਪ ਦੇ ਅਟਲ ਪਦਵੀ ਨੂੰ ਦੇਣ ਵਾਲਾ ਹੈ।
ਆਦਿ ਪੁਰਖ ਫੁਰਮਾਇਓ।
ਹੇ ਸਤਿਗੁਰੂ, ਆਪ ਆਦਿ ਪੁਰਖ ਹੋ, ਸਾਰਿਆਂ ਦੇ ਅੰਦਰ ਸਫੁਰਨ ਰੂਪ ਹੋ ਰਹੇ
ਗੁਣ ਗਾਵੈ ਰਵਿਦਾਸ।
ਰਵਿਦਾਸ ਭਗਤ ਜੀ ਆਪਦੇ ਗੁਣਾਂ ਨੂੰ ਸੱਚੇ ਪਾਤਸ਼ਾਹ ਗਾਉਂਦਾ ਹੈ।
ਭਗਤ ਜੈਦੇਵ ਤਰਲੋਚਨ।
ਭਗਤ ਜੈਦੇਵ ਜੀ ਗੁਣਾਂ ਨੂੰ ਗਾਉਂਦਾ ਹੈ। ਤਰਲੋਚਨ ਭਗਤ ਦੇ ਤੇਰਾਂ ਮਹੀਨੇ ਮਹਾਰਾਜ ਸਾਹਿਬ ਜੀ ਘਰ 'ਚ ਨੌਕਰ ਬਣ ਕੇ ਰਹੇ। ਜਦੋਂ ਮਾਈ ਨਫ਼ਰਤ ਕੀਤੀ ਵੀ ਇਹ ਤਾਂ ਸਾਰਾ ਹੀ ਅੰਨ ਪੱਕਿਆ ਖਾ ਗਏ, ਉਸ ਵੇਲੇ ਗੁਪਤ ਹੋ ਗਏ ਸੀ। ਜੈਦੇਵ ਭਗਤ ਨੇ ਹੰਕਾਰ ਛੱਡ ਕੇ ਚੋਰਾਂ ਠੱਗਾਂ ਤੋਂ ਆਪਣੇ ਹੱਥ ਕਟਾ ਲਏ ਸੀ। ਜਿਸ ਵੇਲੇ ਉਹ ਠੱਗ ਸਾਧ ਬਣ ਕੇ ਆਏ, ਉਹਨਾਂ ਨੂੰ ਧਨ ਦਵਾਇਆ, ਉਹਨਾਂ ਨੂੰ ਫੇਰ ਨਿੰਦਿਆ ਕੀਤੀ, ਧਰਤੀ ਗਰਕ ਹੋ ਕੇ ਵਿੱਚ ਲੁੱਕ ਗਏ। ਜੈਦੇਵ ਨੇ ਹੱਥ ਮਰੋੜੇ, ਟੁੰਡ ਫੇਰ ਹਰੇ ਹੋ ਗਏ ਸੀ ਹੱਥ। ਐਨ ਜੈਦੇਵ ਜੀ ਹੰਕਾਰ ਤੋਂ ਰਹਿਤ ਸਨ। ਇਹਨਾਂ ਨੇ ਵੀ ਮਹਾਰਾਜ ਦੇ ਗੁਣਾਂ ਨੂੰ ਗਾਉਣਾ ਕੀਤਾ।
ਤਰਲੋਚਨ।
ਤਰਲੋਚਨ ਭਗਤ ਜੀ ਦੇ ਤੇਰਾਂ ਮਹੀਨੇ ਮਹਾਰਾਜ ਅੰਤਰਜਾਮੀ ਨਾਮ ਰਖਾ ਕੇ ਗੋਲੇ ਰਹਿ ਕੇ ਸੇਵਾ ਕਰਦੇ ਰਹੇ, ਗੁਣ ਗਾਉਂਦਾ ਹੈ। ਜਿਸ ਬਾਬਤ ਕਿਹਾ ਹੈ ਕਿ ਨਾਰਾਇਣ ਨਿੰਦ ਸਕਾਏ ਭੂਲੀ ਗਵਾਰੀ ਥੁਕ ਦੁਕਟ ਸੁਕਟ ਥਾਰੋ ਕਰਮਰੀ।
ਨਾਮਾ ਭਗਤ ਕਬੀਰ।
ਭਗਤ ਨਾਮਦੇਵ ਜੀ ਦੀ ਮੂਈ ਗਊ ਜਿਉਂਦੀ ਕੀਤੀ, ਛਪਰੀ ਬੰਨੀ ਅਤੇ ਦੇਹਰਾ ਫੇਰਿਆ। ਇਸ ਤਰ੍ਹਾਂ
ਨਾਮਾ ਭਗਤ ਕਬੀਰ।
ਕਬੀਰ ਸਾਹਿਬ ਦਾ ਜੱਗ ਸੰਪੂਰਨ ਕੀਤਾ।
ਸਦਾ ਗਾਵਹਿ ਸਮਲੋਚਨ।
ਇਹ ਸਮਾਨ ਇੱਕੋ ਜਿਹੀ ਅੱਖ ਰੱਖ ਕੇ ਸਾਰਿਆਂ 'ਚ ਵਾਹਿਗੁਰੂ ਨੂੰ ਵੇਖ ਕੇ ਦ੍ਰਿਸ਼ਟੀ ਨਾਲ ਸਦਾ ਸਦਾ ਗਾਉਂਦੇ ਐ।
ਭਗਤ ਬੇਣ ਗੁਣ ਰਵੈ।
ਬੇਣੀ ਭਗਤ ਦੇ ਸੱਚੇ ਪਾਤਸ਼ਾਹ ਜੀ ਨੇ ਰਾਜਾ ਰੂਪ ਬਣ ਕੇ ਇਹਦੇ ਘਰ 'ਚ ਸਾਰੀ ਅਣਗਿਣਤ ਖਰਚੀ ਪਹੁੰਚਾ ਦਿੱਤੀ ਸੀ। ਉਹ ਬੇਣੀ ਭਗਤ ਵੀ ਗੁਣਾਂ ਨੂੰ ਉਚਾਰਦਾ ਹੈ।
ਸਹਿਜ ਆਤਮ ਰੰਗ ਮਾਣੈ।
ਜਿਨ੍ਹਾਂ ਨੂੰ ਸਹਿਜੇ ਆਤਮਾ ਰੰਗ ਦੇ ਆਨੰਦ ਨੂੰ ਮਾਣਨਾ ਕੀਤਾ ਮਾਣਦੇ ਹਨ।
ਜੋਗ ਧਿਆਨ ਗੁਰ ਗਿਆਨ ਬਿਨਾ।
ਜਿਹੜੇ ਯੋਗ ਕਮਾਉਂਦੇ ਸਨ, ਧਿਆਨ ਜੁੜੇ ਰਹਿੰਦੇ ਸੀ ਗੁਰੂ ਸਾਹਿਬ ਦੇ ਗਿਆਨ ਤੋਂ ਬਿਨਾਂ
ਪ੍ਰਭ ਅਵਰ ਨਾ ਜਾਣੈ।
ਹੋਰ ਕੋਈ ਪ੍ਰਭੂ ਨੂੰ ਜਾਣ ਨਹੀਂ ਸਕਦਾ। ਗੁਰੂ ਸਾਹਿਬ ਦੇ ਗਿਆਨ ਦੁਆਰਾ ਹੀ ਪਰਮੇਸ਼ਰ ਨੂੰ ਜਾਣ ਸਕੀਦਾ ਹੈ। ਇਹ ਗੁਰੂ ਪਰੋਖ ਗਿਆਨ ਦੁਆਰਾ ਪ੍ਰਭੂ ਤੋਂ ਬਿਨਾਂ ਹੋਰ ਨਹੀਂ ਕੋਈ ਜਾਣਦੇ, ਸਭ ਬ੍ਰਹਮ ਰੂਪ ਗੁਰਾਂ ਨੂੰ ਜਾਣਦੇ ਹਨ।
ਸੁਖ ਦਿਓ ਪਰੀਖਤ ਗੁਣ ਰਵੈ।
ਸੁਖਦੇਵ ਜੀ ਜੋ ਸੁੱਕੇ ਆਂਡੇ ਤੋਂ ਅਮਰ ਕਥਾ ਸੁਣਾਉਣੇ ਕਰਕੇ ਸ਼ਿਵ ਜੀ ਦੇ ਇਹ ਤੋਤਾ ਸਾਵਧਾਨ ਹੋ ਗਿਆ ਸੀ, ਪਾਰਵਤੀ ਸੌਂ ਗਈ ਸੀ ਤੇ ਮਗਰ ਸ਼ਿਵ ਜੀ ਤਰਸੂਲ ਲੈ ਕੇ ਭੱਜਿਆ ਸੀ। ਵਿਆਸ ਦੀ ਇਸਤਰੀ ਦੇ ਗਰਭ ਵਿੱਚ ਆ ਕੇ ਨਿਵਾਸ ਕੀਤਾ ਸੀ। ਬਾਰਾਂ ਬਰੇ ਗਰਭਵਾਸ ਬਾਅਦ ਜੰਮਦੇ ਹੀ ਸੁਖ ਲਈ ਉਦਾਸੀ। ਬਾਰਾਂ ਬਰੇ ਗਰਭ 'ਚ ਵਸ ਕੇ ਫਿਰ ਜਦੋਂ ਮਾਇਆ ਰੋਕੀ ਸੁਖਦੇਵ ਨੂੰ ਉਦੋਂ ਜਨਮ ਧਾਰਿਆ ਸੀ। ਇਸ ਪ੍ਰਕਾਰ ਪ੍ਰੀਸ਼ਤ ਰਾਜੇ ਨੂੰ ਇਹਨਾਂ ਨੇ ਸਾਧ ਸੰਗਤ ਜੀ ਭਾਗਵਤ ਸੁਣਾਉਣਾ ਕੀਤਾ ਹੈ। ਇਉਂ ਪ੍ਰੀਸ਼ਤ ਰਾਜੇ ਦਾ ਸੁਖਦੇਵ ਜੀ ਗੁਰੂ ਸਾਹਿਬ ਦੇ ਗੁਣਾਂ ਨੂੰ ਉਚਾਰਨ ਬ੍ਰਹਮ ਰੂਪ ਕਰਕੇ ਗੁਰੂ ਨਾਨਕ ਸਾਹਿਬ ਦੇ ਗੁਣਾਂ ਨੂੰ ਰਵਾ ਉਚਾਰਦੇ ਐ।
ਗੋਤਮ ਰਿਖ ਜਸ ਗਾਇ।
ਗੌਤਮ ਰਿਸ਼ੀ ਜੋ ਹਨ, ਇਹਨਾਂ ਨੇ ਵੀ ਪਰਮੇਸ਼ਰ ਦੇ ਜਸ ਨੂੰ ਗਾਉਣਾ ਕਿਹਾ ਜੀ ਯੁੱਗ ਤ੍ਰੇਤਾ ਯੁੱਗ ਪਲਟ ਕਰਕੇ ਮਗਰੋਂ ਪਹਿਲਾਂ ਕਰ ਦਿੱਤਾ ਸੀ ਦੁਆਪਰ ਦੇ ਥਾਂ। ਐਡਾ ਸਮਰੱਥ ਰਿਖੀ ਸੀ, ਇਸ ਨੂੰ ਮਹਾਰਾਜ ਦੇ ਜਸ ਨੂੰ ਰਿਖੀ ਨੂੰ ਗਾਉਣਾ ਕੀਤਾ ਹੈ।
ਕਬ ਕਲ ਸੁਜਸ ਨਾਨਕ ਗੁਰ।
ਕਵੀ ਕੱਲ ਭੱਟ ਜੀ ਕਹਿੰਦੇ ਹਨ ਸ੍ਰੇਸ਼ਟ ਜਸ Guru_Nanak_Dev ਜੀ ਦਾ।
ਨਿਤ ਨਵ ਤਨ ਜਗ ਛਾਇਓ।
ਇਹ ਨਿਤਾ ਪ੍ਰਤੀ ਨਵੀਨ ਤੋਂ ਨਵੀਨ ਹੈ, ਨਵਾਂ ਰੂਪ ਸਾਰੇ ਜਗਤ ਛਾਇਓ ਫੈਲਿਆ ਹੋਇਆ, ਪੂਰਿਆ ਹੋਇਆ ਗੁਰੂ ਸਾਹਿਬ ਦਾ ਐਸਾ ਜਸ ਹੈ।
ਗੁਣ ਗਾਵਹਿ ਪਾਇਆਲ।
ਪਤਾਲ ਵਿੱਚ ਰਹਿਣ ਵਾਲੇ ਭਗਤ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ।
ਭਗਤ ਨਾਗਾਦ ਭੁਜੰਗਮ।
ਇਹ ਭਗਤ ਜੋ ਨਾਗ ਆਦਿਕ ਹਨਗੇ, ਭੁਜੰਗਮ ਜਿਨ੍ਹਾਂ ਦੀ ਜਾਤੀ ਹੈ, ਨਾਗ ਬਾਸ਼ਕ ਨਾਗ ਆਦਿਕ ਤੇ ਨਾਗਾਂ ਦੀ ਜਾਤੀ ਹੈ। ਅੱਠ ਕੁਲਾਂ ਹਨ ਸਾਧ ਸੰਗਤ ਜੀ ਇਹਨਾਂ ਸੱਪਾਂ ਦੀਆਂ, ਉਹਨਾਂ ਚੋਂ ਨਾਗ ਆਦਿਕ, ਬਾਸ਼ਕ ਨਾਗ ਆਦਿਕ ਤੇ ਭੁਜੰਗਮ ਜੋ ਸ਼ੇਸ਼ ਨਾਗ ਆਦਿਕ ਗੁਣਾਂ ਨੂੰ ਗਾਉਂਦੇ ਹਨ।
ਮਹਾਦੇਵ ਗੁਣ ਰਵੈ।
ਮਹਾਦੇਵ ਸ਼ਿਵ ਜੀ ਵੀ ਗੁਣਾਂ ਨੂੰ ਉਚਾਰਦਾ ਹੈ,
ਸਦਾ ਜੋਗੀ ਜਤ ਜੰਗਮ।
ਜਿਹੜਾ ਸਦਾ ਜੋਗ ਵੀ ਜੁੜਿਆ ਰਹਿੰਦਾ ਹੈ ਅਤੇ ਕਾਮ ਦੇ ਤਾਈਂ ਮਾਰ ਕੇ ਜਤ ਰੱਖਿਆ ਸੀ। ਜੰਗਮ ਸ਼ਿਵ ਜੀ ਇਹਨਾਂ ਦੇ ਸ਼ਿਵਾਂ ਦੇ ਵਿਆਹ ਗਾਉਣ ਵਾਲੇ ਜੰਗਮ ਆਦਿਕ ਜਿਨ੍ਹਾਂ ਦੇ ਭੇਖ ਹੈ, ਜੋਗੀ ਤੇ ਜੰਗਮ ਜਿਹੜੇ ਮੰਨਦੇ ਹਨ ਸ਼ਿਵਾਂ ਨੂੰ, ਉਹ ਸ਼ਿਵ ਜੀ ਵੀ ਮਹਾਰਾਜ ਦੇ ਗੁਣਾਂ ਨੂੰ ਗਾਉਂਦਾ ਹੈ।
ਗੁਣ ਗਾਵੈ ਮੁਨ ਬਿਆਸ।
ਬਿਆਸ ਰਿਖੀ ਭਵਿੱਖਤ ਪੁਰਾਣ ਵਿੱਚ ਗੁਰੂ ਸਾਹਿਬ ਦੇ ਅਵਤਾਰ ਬਾਬਤ ਦੱਸਦਾ ਹੈ, ਇਹ ਗੁਣਾਂ ਨੂੰ ਗਾਉਂਦਾ ਹੈ।
ਜਿਨ ਵੇਦ ਵਿਆਕਰਨ ਵਿਚਾਰ।
ਜਿਨ੍ਹਾਂ ਨੇ ਚੌਹਾਂ ਵੇਦਾਂ ਨੂੰ ਜਿਲਦਾਂ ਅੰਦਰ ਲਿਆਂਦਾ ਸੀ ਤੇ ਵਿਆਕਰਨ ਆਦਿਕਾਂ ਦੀ ਵਿਚਾਰ ਕੀਤੀ ਹੈ, ਜਿਨ੍ਹਾਂ ਨੂੰ ਵਿਚਾਰਦੇ ਹਨ।
ਬ੍ਰਹਮਾ ਗੁਣ ਉਚਰੈ।
ਬ੍ਰਹਮਾ ਜੀ ਵੀ ਗੁਣਾਂ ਨੂੰ ਮਹਾਰਾਜ ਨੂੰ ਉਚਾਰਦੇ ਹਨ,
ਜਿਨ ਹੁਕਮ ਸਭ ਸ੍ਰਿਸ਼ਟ ਸਵਾਰੀ।
ਜਿਨ੍ਹਾਂ ਨੇ ਮਹਾਰਾਜ ਦੇ ਹੁਕਮ ਨਾਲ ਸਾਰੀ ਸ੍ਰਿਸ਼ਟੀ ਨੂੰ ਸਵਾਰਨਾ ਕੀਤਾ, ਰਚਨਾ ਕੀਤਾ ਹੈ ਬ੍ਰਹਮਾ ਜੀ ਨੇ।
ਬ੍ਰਹਮੰਡ ਖੰਡ ਪੂਰਨ ਬ੍ਰਹਮ।
ਇਉਂ ਬ੍ਰਹਮੰਡਾਂ ਵਿੱਚ ਵੀ, ਨਵਾਂ ਖੰਡਾਂ ਵਿੱਚ ਵੀ ਪੂਰਨ ਬ੍ਰਹਮ ਰੂਪ ਗੁਰੂ ਨਾਨਕ ਸਾਹਿਬ ਜੀ ਹਨ,
ਗੁਣ ਨਿਰਗੁਣ ਸਮ ਜਾਣਿਓ।
ਜਿਨ੍ਹਾਂ ਨੇ ਗੁਣ ਨਿਰਗੁਣ, ਨਿਰਗੁਣ ਸਰੂਪ ਤੇ ਗੁਣ ਨਾਮ ਸਰਗੁਣ ਸਰੂਪ, ਨਿਰਗੁਣ ਸਰਗੁਣ ਸਰੂਪ ਨੂੰ ਇੱਕ ਰੂਪ ਕਰਕੇ ਜਾਣਿਆ ਹੈ।
ਜਪ ਕਲ ਸੁਜਸ ਨਾਨਕ ਗੁਰ।
ਕੱਲ ਭੱਟ ਜੀ ਕਹਿੰਦੇ ਸ੍ਰੇਸ਼ਟ ਜਸ ਗੁਰੂ ਨਾਨਕ ਦੇਵ ਦਾ ਜਪੋ ਹੇ ਪਿਆਰਿਓ, ਜਿਨ੍ਹਾਂ ਨੇ ਸਹਿਜ ਗਿਆਨ ਯੋਗ ਦੇ ਆਨੰਦ ਨੂੰ ਮਾਨਣਾ ਕੀਤਾ ਹੈ।
ਸਹਿਜ ਜੋਗ ਜਿਨ ਮਾਣਿਓ। ਗੁਣ ਗਾਵਹਿ ਨਵਨਾਥ।
ਸਤਿਗੁਰੂ ਨਾਨਕ ਦੇਵ ਦੇ ਘੁੱਗੂ ਨਾਥ, ਚੰਬਾ ਨਾਥ, ਚਰਪਣ ਨਾਥ ਆਦਿਕ ਨੌ ਨਾਥ ਜਿਹੜੇ ਹੋਏ ਹੈ, ਇਹ ਵੀ ਸਤਿਗੁਰਾਂ ਦੇ ਗੁਣਾਂ ਨੂੰ ਗਾਉਂਦੇ ਹਨ। ਸਿੱਧ
ਧੰਨ ਗੁਰ ਸਾਚ ਸਮਾਇਓ।
ਕਹਿੰਦੇ ਹਨ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚ ਸਰੂਪ ਵਿੱਚ, ਜਿਨ੍ਹਾਂ ਦੀ ਕਿਰਪਾ ਨਾਲ ਅਸੀਂ ਸਮਾਉਣਾ ਕੀਤਾ, ਮਿਲਣਾ ਕੀਤਾ, ਆਪ ਸੱਚ ਸਰੂਪ ਵਿੱਚ ਮਹਾਰਾਜ ਸਮਾਏ ਹੋਏ ਹਨ।
ਮਾਧਾਤਾ ਗੁਣ ਰਵੈ।
ਮਾਨ ਧਾਤਾ ਦਲੀਪ ਰਾਜੇ ਦਾ ਪਿਤਾ ਹੋਇਆ ਹੈ, ਇਹ ਵੀ ਮਹਾਰਾਜ ਸਾਹਿਬ ਦੇ ਗੁਣਾਂ ਨੂੰ ਉਚਾਰਦਾ ਹੈ।
ਜੀਨ ਚੱਕਰਵੈ ਕਹਾਇਓ।
ਜਿਨ ਚੱਕਰਵਰਤੀ ਪਾਤਸ਼ਾਹ ਸਾਰੇ ਦੁਨੀਆ ਦਾ ਖਲਕਤ ਦਾ ਰਾਜਾ ਆਪਣੇ ਆਪ ਨੂੰ ਸੱਤਾਂ ਦੀਪਾਂ ਦਾ ਮਾਨ ਧਾਤਾ ਨੂੰ ਰਾਜਾ ਕਹਾਇਆ ਸੀ।
ਗੁਣ ਗਾਵੈ ਬਲ ਰਾਉ।
ਬਲ ਰਾਜਾ ਵੀ ਮਹਾਰਾਜ ਦੇ ਗੁਣਾਂ ਨੂੰ ਗਾਉਂਦਾ ਹੈ।
ਸਪਤ ਪਾਤਾਲ ਬਸੰਤੋ।
ਇਹ ਸੱਤਾਂ ਪਤਾਲਾਂ ਦਾ ਰਾਜ ਕਰਦਾ ਬਸਦਾ ਹੋਇਆ, ਚੌਥੇ ਪਤਾਲ ਵਿੱਚ ਇਹਦਾ ਸਿੰਘਾਸਨ ਮੰਨਿਆ ਹੈ।
ਭਰਥਰ ਗੁਣ ਉਚਰੈ।
ਭਰਥਰੀ ਜੀ ਵੀ ਜੋ ਸਾਧ ਸੰਗਤ ਜੀ ਉਜੈਨਪੁਰੀ ਦੇ ਹੋਏ ਹੈ, ਇਹ ਵੀ ਗੁਣਾਂ ਨੂੰ ਉਚਾਰਦੇ ਹਨ।
ਸਦਾ ਗੁਰ ਸੰਗ ਰਹੰਤੋ।
ਸਦਾ ਗੁਰੂ ਨਾਨਕ ਸਾਹਿਬ ਦੇ ਨਾਲ ਮਿਲਦੇ ਗਿਲਦੇ ਰਹਿੰਦੇ ਹੈ, ਆਪਣੇ ਗੁਰੂ ਗੋਰਖਨਾਥ ਨਾਲ ਰਹਿੰਦਾ ਹੋਇਆ ਸਤਿਗੁਰੂ ਨਾਨਕ ਦੇਵ ਦੇ ਗੁਣਾਂ ਨੂੰ ਉਚਾਰਦਾ ਹੈ।
ਦੂਰਵਾ ਪਰੂਰੋ ਅੰਗਰੈ।
ਦਰਵਾਸ਼ਾ ਰਿਖੀ ਵੀ ਗੁਰੂ ਨਾਨਕ ਸਾਹਿਬ ਦੇ ਗੁਣਾਂ ਨੂੰ ਉਚਾਰਦਾ, ਕ੍ਰਿਸ਼ਨ ਜੀ ਦਾ ਜੋ ਗੁਰੂ ਸੀ। ਦੂਰਵਾ ਪਰੂਰਵ ਰਾਜਾ ਵੀ ਗੁਰੂ ਸਾਹਿਬ ਦੇ ਗੁਣਾਂ ਨੂੰ ਗਾਉਂਦਾ ਹੈ, ਜਿਸ ਦੇ ਤਾਈਂ ਅਠਾਹਠ ਤੀਰਥਾਂ ਨੇ ਆ ਕੇ ਪੂਰਵ ਰਾਜੇ ਨੂੰ ਜਦੋਂ ਭਜਨ ਕਰਦਾ ਸੀ, ਇਹਦੇ ਅੰਦਰ ਸੰਕਲਪ ਹੋਇਆ ਕਿ ਮੈਂ ਤੀਰਥਾਂ ਤੇ ਇਸ਼ਨਾਨ ਕਰਿਆ ਵਾਂ ਕਿਸੇ ਸਾਧੂ ਦੇ ਪ੍ਰੇਰਨ ਤੋਂ।
ਪਰੂਰੋ
ਉਸ ਵੇਲੇ ਆਕਾਸ਼ ਬਾਣੀ ਹੋਈ, ਹੇ ਪਰੂਰਵ ਰਾਜਾ, ਅਠਾਹਠ ਤੀਰਥਾਂ ਦੇ ਇਸ਼ਨਾਨ ਤੇਰੇ Simran ਵਿੱਚ ਹੀ ਹੈ, ਤੂੰ ਸੰਕਲਪ ਨਾ ਕਰ, ਜੇ ਤੇਰੇ ਅੰਦਰ ਇੱਛਾ ਹੀ ਹੈ ਤਾਂ ਅਸੀਂ ਤੀਰਥ ਇੱਥੇ ਤੇਰੇ ਕੋਲੇ ਭੇਜ ਦਿੰਦੇ ਹਾਂ। ਉਸ ਵੇਲੇ ਸਾਧ ਸੰਗਤ ਜੀ ਅਠਾਹਠ ਤੀਰਥਾਂ ਦਾ ਜਲ ਪੂਰਵ ਰਾਜੇ ਦੇ ਕੋਲੇ ਆ ਗਿਆ, ਇਹਨੂੰ ਉੱਠ ਕੇ ਇਸ਼ਨਾਨ ਕਰ ਲਿਆ। ਕਹਿੰਦੇ ਭਜਨ ਵਰਗੀ ਕੋਈ ਚੀਜ਼ ਨਹੀਂ। ਇਉਂ ਪੂਰਵ ਰਾਜੇ ਦਾ ਅਠਾਹਠ ਤੀਰਥਾਂ ਨੂੰ ਉੱਥੇ ਆ ਕੇ ਇਸ਼ਨਾਨ ਕਰਾਇਆ ਸੀ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜੈਤੇ ਸੇਠ ਦਾ ਇਸ਼ਨਾਨ ਸਿੱਖਾਂ ਨੂੰ ਗੰਗਾ ਉਹਦੇ ਕੁੰਡ ਵਿੱਚ ਕੁੰਡ ਭਰ ਦਿੰਦੀ ਸੀ, ਇਸ਼ਨਾਨ ਕਰਾਉਂਦੀ ਦਿਖਾਈ ਸੀ। ਇਉਂ ਪੂਰਵ ਰਾਜੇ ਦਾ ਅਠਾਹਠ ਤੀਰਥਾਂ ਨਾਲ ਆ ਕੇ ਇਸ਼ਨਾਨ ਕਰਾਇਆ ਸੀ। ਉਹ ਪਰੂਰਵ ਰਾਜਾ ਵੀ ਮਹਾਰਾਜ ਦੇ ਗੁਣਾਂ ਨੂੰ ਗਾਉਂਦਾ ਹੈ।
ਅੰਗਰੈ।
ਅੰਗਰਾ ਰਿਖੀ ਹੋਇਆ ਹੈ। ਇਹ ਅੰਗਰਾ ਰਿਖੀ ਵੀ ਅਗਵਾੜੀਆਂ ਜਿਵੇਂ ਭੰਦੇ ਨੇ, ਇਸ ਤਰ੍ਹਾਂ ਦੇ ਇਹਦਾ ਸਰੀਰ ਸੀ। ਸੋ ਇਹ ਵੀ ਮਹਾਰਾਜ ਦੇ ਗੁਣਾਂ ਨੂੰ ਗਾਉਂਦਾ ਹੈ।
ਗੁਰੂ ਨਾਨਕ ਜਸ ਗਾਇਓ।
ਸਾਰਿਆਂ ਰਿਸ਼ੀਆਂ ਨੂੰ ਗੁਰੂ ਨਾਨਕ ਦੇਵ ਦੇ ਜਸ ਨੂੰ ਗਾਉਣਾ ਕੀਤਾ, ਰਾਜਿਆਂ ਨੂੰ ਵੀ, ਰਿਖੀਆਂ ਨੂੰ ਵੀ।
ਕਬ ਕਲ ਸੁਜਸ ਨਾਨਕ ਗੁਰ।
ਕਵੀ ਕੱਲ ਭੱਟ ਜੀ ਕਹਿੰਦੇ ਨੇ, ਸ੍ਰੇਸ਼ਟ ਜਸ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਜਿਹੜਾ ਹੈ, ਇਹ ਭਾਈ ਸਾਰਿਆਂ ਘਟਾਂ ਘਟਾਂ ਸਰੀਰਾਂ ਵਿੱਚ, ਚਾਰੇ ਖਾਣੀਆਂ 'ਚ ਸਹਿਜੇ ਸਮਾਇਆ ਹੋਇਆ, ਮਿਲਿਆ ਹੋਇਆ ਹੈ।
ਘਟ ਘਟ ਸਹਿਜ ਸਮਾਇਓ।
ਸਾਰਿਆਂ ਵਿੱਚ ਮਹਾਰਾਜ ਦਾ ਜਸ ਵਿਆਪਕ ਹੈ, ਫੈਲਿਆ ਹੋਇਆ ਹੈ। ਸਭਨਾਂ ਚਿੱਤ ਮਹਾਰਾਜ ਦੇ ਜਸ ਵਿੱਚ ਲੀਨ ਹੋਇਆ ਹੋਇਆ ਹੈ। ਇਹੋ ਜਿਹੇ ਗੁਰੂ ਨਾਨਕ ਦੇਵ ਪਾਰ ਬ੍ਰਹਮ ਰੂਪ ਹਨ। ਇਹ ਦਸ ਸਵਈਏ ਸਤਿਗੁਰਾਂ ਦੇ ਜਸ ਦੇ ਉਚਾਰਨ ਕੀਤੇ ਹਨ।